ਹਾਂਜੀ।
ਆਈਡੀਆ ਮੈਂ।
ਜੀ ਮੈਮ, ਅੱਜ ਕੰਪਨੀ ਬਾਗ ਆਏ ਹੋ ਲੋਕਾਂ ਨੂੰ ਅਪੀਲ ਕਰਨ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਲੋਕਾਂ ਨੂੰ ਆਪਣੀ ਜ਼ਮੀਰ ਨੂੰ ਜਗਾਉਣ ਦੀ ਲੋੜ ਹੈ ਔਰ ਆਜ਼ਾਦ ਉਮੀਦਵਾਰ ਨੂੰ ਵੋਟ ਪਾਉਣ ਦੀ ਲੋੜ ਹੈ। ਵੇਖੋ, ਬਹੁਤ ਸਾਰੇ ਲੋਕੀ ਸੋਚਦੇ ਹੀ ਨਹੀਂ ਹੈ ਕਿ ਅਸੀਂ ਇਲੈਕਸ਼ਨ 'ਚ ਖੜ੍ਹੇ ਹੋਈਏ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਇਲੈਕਸ਼ਨ 'ਚ ਲੜਨ ਵਾਸਤੇ ਪੈਸੇ ਦੀ ਲੋੜ ਹੁੰਦੀ ਹੈ, ਰੁਤਬੇ ਦੀ ਲੋੜ ਹੁੰਦੀ ਹੈ, ਟਿਕਟਾਂ ਦੀ ਲੋੜ ਹੁੰਦੀ ਹੈ। ਪਰ ਮੈਨੂੰ ਲੱਗਦਾ ਹੈ ਇਲੈਕਸ਼ਨ 'ਚ ਖੜ੍ਹੇ ਹੋਣ ਦੀ ਇੱਕ ਚੰਗੇ ਜ਼ਮੀਰ ਦੀ ਲੋੜ ਹੁੰਦੀ ਹੈ, ਚੰਗੀ ਸੋਚ ਦੀ ਲੋੜ ਹੁੰਦੀ ਹੈ, ਇੱਕ ਐਜੂਕੇਸ਼ਨ ਦੀ ਲੋੜ ਹੁੰਦੀ ਹੈ। ਸੋ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਲੋਕਤੰਤਰ ਦੇਸ਼ ਦੇ ਵਿੱਚ ਰਹਿੰਦੇ ਹਾਂ, ਆਪਣਾ ਜਿਹੜਾ ਜ਼ਮੀਰ ਹੈ ਉਹਨੂੰ ਜਗਾਓ, ਜਿਹੜੀ ਆਪਣੀ ਵੋਟ ਦੀ ਚੋਟ ਹੈ ਨਾ, ਉਹਨੂੰ ਸਹੀ ਇਸਤੇਮਾਲ ਕਰੋ। ਇਹ ਜਿਹੜੇ ਕਰਪਟ ਲੀਡਰਸ ਹੈ ਨਾ, ਇਹਨਾਂ ਤੋਂ ਬਚੋ। ਆਪਾਂ ਨੂੰ ਪਾਰਟੀ ਬਾਜੀ ਦੇ ਝੰਡਿਆਂ ਤੋਂ ਉੱਤੇ ਉੱਠ ਕੇ ਇੱਕ ਚੰਗੀ ਸੋਚ ਨੂੰ ਸਪੋਰਟ ਕਰਨਾ ਚਾਹੀਦਾ ਹੈ। ਵੇਖੋ, ਸਾਡੇ ਸਾਹਮਣੇ ਰੇਸ਼ਮ ਜੀ ਨੇ, ਇੱਕ 27 ਸਾਲਾਂ ਦਾ ਇੱਕ ਨੌਜਵਾਨ, ਜਿਹੜਾ ਪੜ੍ਹਿਆ ਲਿਖਿਆ ਨੌਜਵਾਨ, ਅਸੀਂ ਐਰਕੀ ਇੰਡੀਪੈਂਡੈਂਟ ਕੈਂਡੀਡੇਟ ਵਿੱਚ ਖੜ੍ਹਾ ਹੈ। ਮੈਂ ਉਹਦੀ ਸਪੋਰਟ ਕਰ ਰਹੀ ਹਾਂ ਕਿਉਂਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਸਮਾਜ ਨੂੰ ਜਾਗ ਲਾਉਣੀ ਚਾਹੀਦੀ ਹੈ। ਔਰ ਜਿਹੜਾ ਸਭ ਤੋਂ ਮੰਦਭਾਗੀ ਗੱਲ ਇਹ ਵੀ ਹੈ ਕਿ ਜਿਹੜੀ ਇੰਡੀਪੈਂਡੈਂਟ ਕੈਂਡੀਡੇਟ ਦਾ ਜਿਹੜਾ ਚੋਣ ਨਿਸ਼ਾਨ ਹੁੰਦਾ ਹੈ, ਉਹ ਸਭ ਤੋਂ ਐਂਡ 'ਚ ਜਾ ਕੇ ਮਿਲਦਾ ਹੈ। ਸੋ ਬਸ ਮੈਂ ਇਹ ਕਹਿਣਾ ਚਾਹੂੰਗੀ, ਮੇਰੇ ਫੇਸਬੁੱਕ ਦੇ ਰਾਹੀਂ, ਮੇਰੇ ਸੋਸ਼ਲ ਮੀਡੀਆ ਦੇ ਰਾਹੀਂ, ਮੇਰੇ ਇੰਸਟਾਗ੍ਰਾਮ ਦੇ ਰਾਹੀਂ ਮੈਂ ਰੇਸ਼ਮ ਸਿੰਘ ਜੀ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਸ਼ੇਅਰ ਕਰੂੰਗੀ। ਔਰ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਮੇਰੀ ਸਕੂਲਿੰਗ ਇੱਥੋਂ ਦੀ ਹੋਈ ਹੈ। ਸੋ ਸਾਨੂੰ ਅੰਮ੍ਰਿਤਸਰ ਨਾਲ ਬਹੁਤ ਪਿਆਰ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ ਉਹ ਤਰੱਕੀ ਕਰੇ, ਨਾ ਕਿ ਇਹ ਪੋਲੀਟੀਸ਼ੀਅਨਸ ਦੀ ਭੇਟ ਚੜ੍ਹੇ, ਇਹਨਾਂ ਦੇ ਝੂਠੇ ਵਾਅਦਿਆਂ ਦੀ ਭੇਟ ਚੜ੍ਹੇ, ਜਿਹੜੇ ਕਿ ਬਰਸਾਤੀ ਡੱਡੂਆਂ ਵਾਂਗੂ 5 ਸਾਲ ਦਿਖਦੇ ਨਹੀਂ ਹੈ ਔਰ ਐਂਡ ਤੇ ਆ ਕੇ ਲੋਕਾਂ ਦੇ ਪੈਰਾਂ ਦੇ ਵਿੱਚ ਬੈਠਦੇ ਨੇ ਔਰ ਰੈਲੀਆਂ ਕਰਦੇ ਨੇ, ਇੱਥੇ ਆ ਕੇ ਪੀਟੀਆਂ ਕਰਦੇ ਨੇ, ਲੋਕ ਦਿਖਾਵਾ ਕਰਦੇ ਨੇ। ਸਾਨੂੰ ਇਹ ਲੋਕ ਦਿਖਾਵੇ ਤੋਂ ਬਚਣ ਦੀ ਲੋੜ ਹੈ। ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਬੜੇ ਸੋਚ ਸਮਝ ਕੇ ਐਡਮਿਸ਼ਨ ਕਰਾਉਂਦੇ ਹਾਂ, ਹੈ ਨਾ, ਉਸੇ ਤਰੀਕੇ ਦੇ ਨਾਲ ਸਾਨੂੰ ਸੋਚਣ ਦੀ ਲੋੜ ਹੈ ਕਿ ਅੱਜ ਜਿਹੜੇ ਸਾਡੇ ਮਿਨਿਸਟਰ ਜਾਂ ਸਾਡੇ ਜਿਹੜੇ ਲੀਡਰਸ ਨੇ, ਕੀ ਗੱਲ ਉਹ ਸਹੀ ਨੇ, ਉਹ ਐਜੂਕੇਟਿਡ ਨੇ, they are enough to handle our society? ਇਹ ਸਾਨੂੰ ਸੋਚਣ ਦੀ ਲੋੜ ਹੈ ਕਿਉਂਕਿ ਇਹ ਹਾਈ ਟਾਈਮ ਹੋ ਚੁੱਕਿਆ ਹੈ ਸਾਡੇ ਪੰਜਾਬ ਵਾਸਤੇ। ਇਸ ਕਰਕੇ ਜਿਵੇਂ ਲਹਿੰਦੇ ਪੰਜਾਬ ਨੇ ਸੋਚਿਆ ਹੈ ਨਾ, ਉਹਨਾਂ ਨੂੰ ਅੰਦਰ ਰੱਖ ਕੇ ਵੋਟਾਂ ਪਾ ਕੇ ਜਿਤਾਤਾ ਆਜ਼ਾਦ ਉਮੀਦਵਾਰਾਂ ਨੂੰ, ਸਾਡਾ ਅੰਮ੍ਰਿਤਸਰ ਵੀ ਵੈਲ ਐਜੂਕੇਟਿਡ ਸਿਟੀ ਹੈ। ਇੱਥੇ ਪੜ੍ਹੇ ਲਿਖੇ ਲੋਕਾਂ ਨੂੰ ਇਸ ਗੱਲ ਦਾ ਉੱਤੇ ਆਪਣਾ ਸਟੈਪ ਚੁੱਕਣਾ ਚਾਹੀਦਾ ਹੈ। ਇਹ ਝੂਠੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਇੱਕ ਚੰਗੀ ਸੋਚ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਭਾਵੇਂ ਉਹ ਕੁੜੀ ਹੋਵੇ, ਭਾਵੇਂ ਉਹ ਮੁੰਡਾ ਹੋਵੇ। ਮੈਂ ਕਹਿੰਦੀ ਹਾਂ ਕਿ ਜਿਹੜਾ ਵੀ ਨੌਜਵਾਨ ਆਜ਼ਾਦ ਉਮੀਦਵਾਰ ਖੜ੍ਹਾ ਹੁੰਦਾ ਹੈ, ਚੰਗੇ ਵਿਚਾਰਾਂ ਵਾਲਾ, ਪੜ੍ਹਿਆ ਲਿਖਿਆ ਇਨਸਾਨ, ਮੈਂ ਉਹਦੀ ਸਪੋਰਟ ਕਰੂੰਗੀ। ਉਹਦੇ ਵਾਸਤੇ ਆਪਾਂ ਨੂੰ ਪੈਸੇ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਚੰਗੀ ਸੋਚ ਦੀ ਲੋੜ ਹੈ ਔਰ ਐਜੂਕੇਸ਼ਨ ਦੀ ਲੋੜ ਹੈ। ਮੈਂ ਚਾਹੂੰਗੀ ਰੇਸ਼ਮ ਜ਼ਰੂਰ ਗੱਲ ਕਰਨ, ਕਿਉਂਕਿ ਕੱਲ੍ਹ ਇਹਨਾਂ ਨੇ ਕਾਗਜ਼ ਭਰਨੇ ਨੇ ਔਰ ਉੱਥੇ, ਕਿਹਨੂੰ ਕਹਿੰਦੇ ਆ, ਬ੍ਰਦਰ ਰਿਜ਼ੋਰਟ ਦੇ ਵਿੱਚ ਇਹ ਰਾਜਸਥਾਨ ਏਅਰਪੋਰਟ ਰੋਡ ਦੇ ਉੱਤੇ ਇਕੱਠ ਵੀ ਰੱਖਿਆ ਹੈ ਔਰ ਰੈਲੀ ਵੀ ਕਰਨਗੇ। ਸੋ ਰੇਸ਼ਮ, ਤੁਸੀਂ ਆਪਣੇ ਵਿਚਾਰ।
ਸੋਨੀਆ ਜੀ, ਸੋਨੀਆ ਜੀ, ਸੋਨੀਆ ਜੀ, ਇੱਕ ਜਦੋਂ ਪਤਾ ਹੈ ਕਿ ਦੇਸ਼ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਬਣਨਾ ਹੈ, ਪੀਐਮ ਬਣਨਾ ਹੈ, ਜਿਹੜੀ ਵੀ ਪਾਰਟੀ ਦਾ ਬਣਦਾ ਹੈ, ਫਿਰ ਆਜ਼ਾਦ ਉਮੀਦਵਾਰ ਦੀ ਉੱਥੇ ਕਿਸ ਤਰੀਕੇ ਨਾਲ ਵੋਟ ਪੈਂਦੀ ਹੈ, ਇਹ ਦੱਸੋ ਥੋੜੀ।
ਦੇਖੋ, ਮੇਰੀ ਗੱਲ ਸੁਣੋ, ਮੈਨੂੰ ਇਹ ਲੱਗਦਾ ਹੈ ਕਿ ਆਜ਼ਾਦ ਉਮੀਦਵਾਰ ਇੱਕ ਆਪਣੀ ਛਾਪ ਛੱਡਦਾ ਹੈ ਸੁਸਾਇਟੀ ਦੇ ਵਿੱਚ, ਇੱਕ ਪ੍ਰੈਸ਼ਰ ਗਰੁੱਪ ਬਣਾਉਂਦਾ ਹੈ। ਉਹ ਲੋਕਾਂ ਲਈ ਪ੍ਰੈਸ਼ਰ ਗਰੁੱਪ ਬਣਦਾ ਹੈ ਜਿਹੜੇ ਲੋਕੀ ਡਿਕਟੇਟਰ ਬਣਨ ਦੀ ਜਿਨ੍ਹਾਂ ਨੂੰ ਆਦਤ ਪੈ ਚੁੱਕੀ ਹੈ, ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਜਿੱਤਾਂਗੇ, ਵੱਡੀਆਂ ਵੱਡੀਆਂ ਪਾਰਟੀਆਂ ਤੋਂ ਅਸੀਂ ਟਿਕਟ ਲੈ ਕੇ ਆਏ ਹਾਂ, ਅਸੀਂ ਜਿੱਤਾਂਗੇ। ਸਾਡੇ ਲਈ ਜਿੱਤ ਹਾਰ ਇਹ ਨਹੀਂ ਹੈ ਕਿ ਅਸੀਂ ਵੋਟਾਂ ਪਵਾ ਕੇ ਬਹੁਤ ਜਿੱਤ ਜਾਂਗੇ। ਸਾਡੇ ਲਈ ਜਿੱਤਣਾ ਇਹ ਹੁੰਦਾ ਹੈ ਜ਼ਮੀਰ ਦਾ ਜਿੱਤਣਾ। ਜਿੱਦਣ ਰੇਸ਼ਮ ਨੇ ਕਾਗਜ਼ ਭਰਤੀ, ਇਹਦਾ ਮਤਲਬ ਉਹ ਉਦਣ ਹੀ ਜਿੱਤ ਗਿਆ ਹੈ। ਸਾਡੇ ਵਾਸਤੇ ਇਹ ਕਿ ਇੱਕ ਕੇਡਰ ਦਾ ਜਿਹੜਾ ਵੋਟ ਸਾਨੂੰ ਪੈਂਦਾ ਹੈ, ਸਾਡਾ ਇੱਕ ਦਬਦਬਾ ਰਹੂਗਾ, ਅਸੀਂ ਪ੍ਰੈਸ਼ਰ ਗਰੁੱਪ ਵਾਂਗੂ ਕੰਮ ਕਰਾਂਗੇ, ਲੋਕਾਂ ਦੇ ਕੰਮ ਕਰਾਵਾਂਗੇ। ਅਦਰਵਾਈਜ਼ ਇਹਨਾਂ ਦੀਆਂ ਜੜ੍ਹਾਂ ਨਹੀਂ ਹਿਲਦੀਆਂ। ਜਦੋਂ ਆਜ਼ਾਦ ਉਮੀਦਵਾਰ ਆਉਣੇ ਸ਼ੁਰੂ ਹੋਣਗੇ, ਉਹਨਾਂ ਨੂੰ ਵੋਟਾਂ ਪੈਣਗੀਆਂ ਤੇ ਇਹਨਾਂ ਦੀਆਂ ਜੜ੍ਹਾਂ ਹਿੱਲਣਗੀਆਂ। ਇਹਨਾਂ ਨੂੰ ਲੱਗੂਗਾ ਕਿ ਲੋਕੀ ਅਵੇਅਰ ਹੋ ਚੁੱਕੇ ਨੇ, they are educated enough to support a independent candidate also. ਸਾਨੂੰ ਪੈਸਿਆਂ ਦੀ ਲੋੜ ਨਹੀਂ ਜਿਤਾਉਣ ਵਾਸਤੇ, ਸਾਨੂੰ ਸ਼ਰਾਬ ਦੀ ਬੋਤਲਾਂ ਦੀ ਲੋੜ ਨਹੀਂ ਜਿਤਾਉਣ ਵਾਸਤੇ, ਸਾਨੂੰ ਸੂਟ ਵੰਡਣ ਦੀ ਲੋੜ ਨਹੀਂ। ਸਾਨੂੰ ਸਾਡੇ ਜਿਹੜੇ ਪੰਜਾਬ ਦੇ ਲੋਕੀ ਨੇ, ਸਾਡੇ ਅੰਮ੍ਰਿਤਸਰ ਦੇ ਲੋਕੀ ਨੇ, ਉਹ ਅਵੇਅਰ ਇਨਫ ਹੋ ਚੁੱਕੇ ਨੇ। ਅਸੀਂ ਇਹਨਾਂ ਦੇ ਢੋਂਗਾਂ ਦੇ ਵਿੱਚ ਨਹੀਂ ਆਣਾ। ਅਸੀਂ ਇੱਕ ਚੰਗੇ ਇਨਸਾਨ ਨੂੰ, ਚੰਗੀ ਸ਼ਖਸੀਅਤ ਨੂੰ ਵੋਟ ਪਾਉਣੀ ਹੈ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਦੋ ਪਾਰਟੀਆਂ ਨੇ ਰਾਜ ਕੀਤਾ ਆ। ਤੀਸਰੀ ਪਾਰਟੀ ਆਈ, ਸਾਨੂੰ ਲੱਗਾ ਜੀ ਬਹੁਤ ਬਦਲਾਅ ਹੋਊਗਾ, ਇਹਨਾਂ ਨੇ ਪ੍ਰਚਾਰ ਕੀਤਾ, ਆਪਾਂ ਲੋਕ ਵੀ ਗੱਲਾਂ 'ਚ ਆ ਗਏ। ਬਦਲਾਅ ਜਦੋਂ ਪਿਛਲੀਆਂ ਇਲੈਕਸ਼ਨਾਂ ਸੀ ਉਹਨਾਂ 'ਚ ਚਲੋ ਇਹ ਨਹੀਂ ਜਿੱਤ ਪਾਏ, ਐਰਕੀ ਲੋਕਾਂ ਨੇ ਇੱਕ ਪਾਸਾ ਕਰਤਾ, ਇਹਨਾਂ ਨੂੰ 92 ਸੀਟਾਂ ਤੋਂ ਜਿਤਾ ਕੇ ਭੇਜਿਆ। ਪਰ ਜਿਹੜਾ ਬਦਲਾਅ ਸੀ ਨਾ, ਉਹ ਸਾਨੂੰ ਲੋਕਾਂ ਪੱਖੀ ਕੋਈ ਬਦਲਾਅ ਹੁੰਦਾ ਨਜ਼ਰ ਨਹੀਂ ਆਇਆ। ਉਦਾਂ ਹੀ ਡਰੱਗ ਮਾਫੀਆ ਚੱਲ ਰਿਹਾ ਆ, ਉਹਨਾਂ ਦੀਆਂ ਜੜ੍ਹਾਂ 'ਚ ਉਦਾਂ ਹੀ ਇਹ ਪਾਣੀ ਪਾ ਰਹੇ ਆ, ਉਦਾਂ ਹੀ ਸਾਰੇ ਮਾਈਨਿੰਗ ਉਦਾਂ ਚੱਲ ਰਹੀ ਆ। ਪ੍ਰਾਈਵੇਟ ਜ਼ਮੀਨਾਂ ਦੇ ਉੱਤੇ 30-30 ਫੁੱਟ ਤੱਕ ਇੱਥੇ ਅਜਨਾਲੇ ਹਲਕੇ 'ਚ ਇਹਨਾਂ ਨੇ ਰੇਤ ਕੱਢਣ ਦੇ ਆ ਥੱਲਿਓਂ, ਰਾਤ ਨੂੰ ਉਦਾਂ ਹੀ ਟਿੱਪਰ ਨਿਕਲ ਰਹੇ ਆ। ਇਹਨਾਂ ਦੇ ਘਰਾਂ 'ਚ ਤੇ ਇਹਨਾਂ ਦੀਆਂ ਨਿੱਜੀ ਜਾਇਦਾਦਾਂ 'ਚ ਬਦਲਾਅ ਜ਼ਰੂਰ ਹੋ ਰਿਹਾ ਆ। ਹੋਰ ਲੋਕਾਂ ਪੱਖੀ ਜੇ ਕੋਈ ਕਹੀਏ ਕੋਈ ਸਕੀਮ ਲੈ ਕੇ ਆਏ ਆ, ਕੋਈ ਸਕੂਲ, ਸਾਡੇ ਸਕੂਲ ਹੀ ਨਹੀਂ ਪਲੱਸ 2 ਤੱਕ ਕੀਤੇ ਜਾਂਦੇ। ਜੇ ਆਪਾਂ ਡਾਕੂਮੈਂਟ ਲੈ ਕੇ ਚੰਡੀਗੜ੍ਹ ਜਾਂਦੇ, 10-10 ਸਾਨੂੰ ਚੱਕਰ ਲਾਉਣੇ ਪੈਂਦੇ ਆ। ਸਾਡੇ ਪਿੰਡਾਂ ਦੇ ਸਕੂਲ ਹੀ ਪਲੱਸ 2 ਤੱਕ ਨਹੀਂ ਕੀਤੇ ਜਾਂਦੇ। ਉਹਦਾ ਕਾਰਨ ਇਹ ਆ, ਪ੍ਰਾਈਵੇਟ ਸਕੂਲਾਂ 'ਚ ਇਹਨਾਂ ਦੇ ਹਿੱਸੇ ਆ। ਸਰਕਾਰੀ ਸਕੂਲਾਂ, ਸਰਕਾਰੀ ਹਸਪੀਟਲਾਂ ਦਾ ਇੰਨਾ ਮੰਦਾ ਹਾਲ ਆ। ਤੁਸੀਂ ਗੁਰੂ ਨਾਨਕ ਦੇਵ ਹਸਪੀਟਲ ਜਾ ਕੇ ਵੇਖ ਲਓ, ਪਿੱਛੇ ਮੇਰੇ ਕੋਲ ਇੱਕ ਵੀਡੀਓ ਪਈ ਹੈ, ਇੱਕ ਲੇਡੀ ਨੂੰ ਕੀੜੇ ਪਏ, ਉਹਨੂੰ ਇੱਕ ਰੂਮ 'ਚ ਬੰਦ ਕਰ ਦਿੱਤਾ ਗਿਆ ਕਿ ਜਦੋਂ ਮਰ ਜੂਗੀ ਇਹਦਾ ਸੰਸਕਾਰ ਕਰ ਦਾਂਗੇ ਤੇ ਗੱਲ ਖਤਮ ਕਰ ਦਾਂਗੇ। ਪ੍ਰਾਈਵੇਟ ਹਸਪੀਟਲ ਇਹਨਾਂ ਦੇ ਆ। ਕੁਛ ਸਰਕਾਰੀ ਡਾਕਟਰ ਵੀ ਇਹੋ ਜਿਹੇ ਹੈਗੇ ਆ ਜਿਹੜੇ ਆਪਣੀਆਂ ਡਿਊਟੀਆਂ ਨਹੀਂ ਨਿਭਾਉਂਦੇ ਚੰਗੀ ਤਰ੍ਹਾਂ। ਸਾਰਿਆਂ ਨੂੰ ਨਹੀਂ ਮੈਂ ਕਹੂੰਗਾ, ਪਰ ਉਹਨਾਂ ਦੇ ਵਿੱਚੋਂ ਕੁਛ ਹੈਗੇ 11 ਵਜੇ ਆਉਂਦੇ ਆ, 12 ਵਜੇ ਉਹਨਾਂ ਦਾ ਲੰਚ ਟਾਈਮ ਹੋ ਜਾਂਦਾ, 1:30 ਵਜੇ ਉਹ ਆਪਣਾ ਵਿਜ਼ਿਟਿੰਗ ਕਾਰਡ ਦੇ ਕੇ ਕਹਿੰਦੇ ਆ ਮੇਰੀ ਕੋਠੀ ਆ ਜਾਓ ਗ੍ਰੀਨ ਐਵੀਨਿਊ, ਮੇਰੀ ਕੋਠੀ ਆ ਜਾਓ ਰਣਜੀਤ ਐਵੀਨਿਊ। ਇੱਕ ਗਰੀਬ ਬੰਦਾ ਜਿਹੜਾ ਵਿਚਾਰਾ ਰਮਦਾਸ ਵਾਲੀ ਸਾਈਡ ਤੋਂ ਬੱਸ ਦਾ ਕਿਰਾਇਆ ਖਰਚ ਕੇ ਆਇਆ ਆ, ਉਹ ਬੰਦਾ ਰਣਜੀਤ ਐਵੀਨਿਊ ਜਾ ਕੇ ਇਹਨਾਂ ਦੀਆਂ ਹਜ਼ਾਰ ਹਜ਼ਾਰ ਫੀਸ ਕਿੱਦਾਂ ਪੇ ਕਰਕੇ ਅੰਦਰ ਡਾਕਟਰ ਨੂੰ ਵਿਖਾਊਗਾ? ਵੇਖੋ, ਮਸਲੇ ਬੜੇ ਅੰਮ੍ਰਿਤਸਰ ਸ਼ਹਿਰ ਦੇ। ਆਪਾਂ ਪਿਛਲੇ 2 ਸਾਲਾਂ ਤੋਂ ਕੈਂਸਰ ਦੇ ਕੈਂਪ ਲਾ ਰਹੇ ਆ। ਉਹਦੇ ਵਿੱਚ ਮੇਨ ਜਿਹੜੇ ਕੈਂਸਰ ਦੇ ਪੇਸ਼ੈਂਟ ਨਿਕਲਦੇ ਆ, 80% ਪੇਸ਼ੈਂਟ ਉਹ ਨੇ ਜਿਨ੍ਹਾਂ ਦੇ ਪਿੰਡਾਂ ਦੇ ਛੱਪੜਾਂ ਲਾਗੇ ਘਰ ਆ ਜਾਂ ਸ਼ਹਿਰ ਦੇ ਵਿੱਚ ਨਾਲਿਆਂ ਦੇ ਲਾਗੇ ਘਰ ਆ। ਹੁਣ ਆਪਣੇ ਇੱਥੇ 7 ਸਾਲ ਔਜਲਾ ਸਾਹਿਬ ਐਮਪੀ ਰਹੇ ਨੇ। ਇੱਥੇ ਉਹ ਕੰਪਨੀ ਬਾਗ ਦੇ ਵਿੱਚ ਆਪਾਂ ਖੜੇ ਆ, ਇੱਥੇ ਉਹ ਮੈਨੂੰ ਲੱਗਦਾ ਹੁਣ ਵੋਟਾਂ ਦੇ ਦੌਰਾਨ ਰੋਜ਼ ਆ ਰਹੇ ਆ। ਰੋਜ਼ ਆ ਕੇ ਰੋਜ਼ ਰੋਜ਼ ਆ ਕੇ ਇੱਥੇ ਐਕਸਰਸਾਈਜ਼ ਕਰ ਰਹੇ ਆ, ਵਾਲੀਬਾਲ ਖੇਡ ਰਹੇ ਆ, ਪੀਟੀ ਕਰ ਰਹੇ ਆ ਜੀ।
5 ਸਾਲ ਤੋਂ ਪਹਿਲਾਂ ਕਦੀ ਨਹੀਂ ਆਏ।
ਮੈਂ ਜੀ ਲੋਕਾਂ ਨੂੰ ਸਿਹਤ ਪੱਖੀ ਮੈਸੇਜ ਦੇਣ ਆ। ਉਹ ਗੁਰੂ ਜੀ, ਤੁਹਾਡੇ ਘਰ ਦੇ ਸਾਹਮਣੇ ਨਾਲਾ ਆ ਗੰਦਾ। ਅਸੀਂ ਕੈਂਸਰ ਦੇ ਕੈਂਪ ਲਵਾ ਲਵਾ ਮਰ ਜੇ ਲੱਗੇ ਆ। ਲੋਕੀ ਵਿਚਾਰੇ, ਕੈਂਸਰ ਪਿੰਡਾਂ 'ਚ ਵੜ ਗਈ। ਸਾਡੇ ਸਭ ਤੋਂ ਪੰਜਾਬ ਦਾ ਸਾਫ਼ ਪਾਣੀ ਅੰਮ੍ਰਿਤਸਰ ਦਾ ਹੁੰਦਾ ਸੀ। ਉਹ ਨਾਲਾ ਪੱਕਾ ਕਰਾ ਮੇਰਾ ਵੀਰ। ਤੁਸੀਂ ਇੱਥੇ ਸਿਹਤ ਵਾਸਤੇ ਮੈਸੇਜ ਨਾ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਿਹੜਾ ਘਰ ਦੇ ਸਾਹਮਣੇ ਗੰਦਾ ਨਾਲਾ ਆ ਨਾ, ਉਹਨੂੰ ਪੱਕਾ ਕਰਾਓ ਥੱਲਿਓਂ ਪਹਿਲਾਂ, ਤਾਂ ਕਿ ਲੋਕ ਵਿਚਾਰੇ ਕੈਂਸਰ ਨਾਲ ਗਰੀਬ ਲੋਕ ਪੀੜਤ ਨਾ ਹੋਣ।